ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੁਪਹਿਰਿਆਂ ਦੇ ਸੰਬੰਧ ਵਿੱਚ ਮੇ ਵੀ ਸ਼ਾਇਦ ਇਹ ਮੇਰੀ ਅਖੀਰਲੀ ਵੀਡੀਓ ਹੋਊਗੀ। ਵੀਡੀਓ ਥੋੜੀ ਜਿਹੀ ਲੰਮੇਰੀ ਹੋ ਸਕਦੀ, ਪਰ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦਾ ਕਿ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਪਹਿਲੀਆਂ ਵੀਡੀਓ ਨਹੀਂ ਵੇਖੀਆਂ ਉਹ ਤੁਸੀਂ ਪਹਿਲੀਆਂ ਵੀਡੀਓ ਇੱਕ ਨਾ ਵੇਖ ਲਿਓ। ਉਹਦੇ ਵਿੱਚ ਜਿਹੜੇ ਕੁਝ ਕੁ ਜਿਵੇਂ ਕਮੈਂਟ ਆ ਜਿਹੜੇ ਆ ਰਹੇ ਸੀ, ਉਹਦੇ ਵਿੱਚ ਸਵਾਲ ਜਿਹੜੇ ਉਹਨਾਂ ਨੇ ਕੀਤੇ ਸੀ, ਕਿ ਜੇ ਤਾਂ ਤੁਸੀਂ ਉਹ ਜਵਾਬ ਲੈਣੇ ਆ ਤੇ ਬੇਨਤੀ ਆ ਵੀ ਤੁਸੀਂ ਦੂਜੀਆਂ ਵੀਡੀਓ ਵੇਖ ਲਿਓ। ਤੇ ਜਿਹਨੇ ਚੁਪਹਿਰੇ ਕਰਨੇ ਆ ਭਾਈ, ਤੇ ਤੁਸੀਂ ਜੇ ਜਿੱਦ ਫੜ ਕੇ ਬੈਠੇ ਜੋ ਤਾਂ ਤੁਸੀਂ ਸਕਿਪ ਕਰ ਦਿਓ, ਤੁਹਾਡੇ ਲਈ ਵੀਡੀਓ ਨਹੀਂ ਹੈਗੀ, ਤੁਸੀਂ ਜੀ ਸਦਕੇ ਕਰੋ। ਅੱਜ ਆਪਾਂ ਪਿਆਰਿਓ ਗੱਲ ਕਰਨੀ ਆ ਜਿਹੜੀ ਚੁਪਹਿਰਿਆਂ ਦੀ ਮਰਿਆਦਾ ਪਰੋਸ ਕੇ ਦਿੱਤੀ ਜਾ ਰਹੀ ਆ, ਵੀ ਇਹਦਾ ਸੋਰਸ ਨਹੀਂ ਆ ਵੀ ਕਿੱਥੋਂ ਇਹ ਮਰਿਆਦਾ ਲੈ ਕੇ ਆਈ, ਆਪੇ ਬਣਾਏ ਆ ਇਸ ਭਾਈ ਸਾਹਿਬ ਨੇ। ਮੈਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਕੋਟ ਕਰਾਂਗਾ, ਵਿੱਚ ਬਾਣੀ ਦੀਆਂ ਪੰਕਤੀਆਂ ਪੜ੍ਹਾਂਗਾ, ਨਾਲ ਨਾਲ ਕੋਸ਼ਿਸ਼ ਕਰੂੰਗਾ ਜਿੰਨੀ ਕੁ ਮੈਂ ਬਾਣੀ ਨੂੰ ਅੰਡਰਸਟੈਂਡ ਕੀਤਾ। ਜੇ ਕੋਈ ਇੱਧਰ ਇੱਧਰ ਇੱਕ ਅੱਧਾ ਸ਼ਬਦ ਇੱਧਰ ਉੱਧਰ ਹੋ ਜਾਵੇ, ਤੇ ਕਿਉਂਕਿ ਮੈਂ ਬਾਣੀ ਖੋਲ੍ਹ ਕੇ ਨਹੀਂ ਬੈਠਾ ਮੇਰੇ ਸਾਹਮਣੇ। ਹਾਂ, ਤੁਸੀਂ ਇਹਨੂੰ ਜਿਹੜਾ ਵਾ ਉਹ ਵੇਖ ਸਕਦੇ ਜੋ ਵੀ ਜੇ ਤੁਸੀਂ ਆਈ ਗ੍ਰੰਥ ਜਾਂ ਗੁਰਬਾਣੀ ਸਰਚਰ ਦੇ ਵਿੱਚੋਂ ਜਾ ਕੇ ਜੋ ਮੈਂ ਸ਼ਬਦ ਬੋਲ ਰਿਹਾ ਪੜ੍ਹ ਲਿਓ ਸਾਰੇ ਜਾਣੇ, ਤਾਂ ਕਿ ਤੁਹਾਨੂੰ ਜਿਹੜਾ ਹੈ ਉਹ ਇਹ ਨਾ ਲੱਗੇ ਕਿ ਮੈਂ ਕੋਈ ਆਪਣੇ ਕੋਲੋਂ ਗੱਲ ਬੋਲ ਰਿਹਾ। ਫੈਸਲਾ ਤੁਸੀਂ ਕਰਨਾ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਵਾਲੇ ਬੰਨੇ ਆਉਣਾ ਕਿ ਜਾਂ ਪਖੰਡਵਾਦ ਵਾਲੇ ਬੰਨੇ ਜਾਣਾ। ਆਓ ਇਸ ਮਰਿਆਦਾ ਬਾਰੇ ਆਪਾਂ ਸੁਣਦੇ ਹਾਂ। ਸੁਣੋ ਭਾਈ ਸਾਹਿਬ ਕਿਹੜੀ ਮਰਿਆਦਾ ਸਾਨੂੰ ਦ੍ਰਿੜ ਕਰਾ ਰਿਹਾ।
ਜੇ ਘਰਾਂ 'ਚ ਕੱਟਦੇ ਹੋ, ਜਿੱਥੇ ਤੁਸੀਂ ਬਹਿਣਾ, ਸੁੱਚੀ ਚਾਦਰ ਵਿਛਾਉਣੀ ਹੈ।
ਅੱਛਾ, ਭਾਈ ਸਾਹਿਬ ਕਹਿੰਦੇ ਆ ਵੀ ਜੇ ਘਰ 'ਚ ਚੁਪਹਿਰਾ ਕੱਟਣਾ, ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਕੱਟੀ ਦੀ ਕਿਹੜੀ ਚੀਜ਼ ਹੁੰਦੀ ਆ? ਜੇਲ੍ਹ ਕੱਟੀ ਦੀ ਆ। ਕੋਈ ਮਜਬੂਰੀ ਹੋਵੇ, ਸ਼ੌਂਕ ਨਹੀਂ ਹੈਗਾ, ਪਰ ਉਹਨੂੰ ਮਜਬੂਰੀ 'ਚ ਕੱਟਣੀ ਪੈਣੀ ਆ। ਚੁਪਹਿਰਾ ਕੱਟਣਾ ਇਹ ਕੋਈ ਤਸੀਹਾ ਵਾ? ਹੈ ਵੀ ਬਿਲਕੁਲ ਜਿਹੜੇ ਤਰੀਕੇ ਨਾਲ ਇਹਨਾਂ ਨੇ ਬਣਾਇਆ, ਜਿਹੜੀ ਮਰਿਆਦਾ ਇਹ ਫੋਲੋ ਕਰਾਉਂਦੇ ਆ, ਤਸੀਹਿਆਂ ਵਾਂਗੂ ਹੀ ਆ। ਉਹ ਠੀਕ ਕਹਿ ਰਿਹਾ ਵੀ ਕੱਟੋ ਇਹਨੂੰ। ਬਾਣੀ ਤੇ ਪ੍ਰੇਮ ਨਾਲ ਪੜ੍ਹੀ ਦੀ ਆ, ਬਾਣੀ ਕੋਈ ਕੱਟਣ ਦਾ ਵਿਸ਼ਾ ਨਹੀਂ, ਇਹ ਕੋਈ ਫਾਰਮੈਲਿਟੀ ਨਹੀਂ ਆ। ਬੰਦਾ ਬੱਧਾ ਬੈਠਾ ਵੀ ਛੇਤੀ ਛੇਤੀ ਮੈਂ ਇਹਨੂੰ ਕੱਟ ਲਵਾਂ, ਹੈ ਨਾ, ਚੁਪਹਿਰਾ ਕੱਟ ਲਵਾਂ ਵੀ ਆਹ ਇਹਦੇ ਬਦਲੇ ਮੈਨੂੰ ਮਿਲ ਜੇ। ਮਹਾਰਾਜ ਨੇ ਬਾਣੀ 'ਚ ਆਖਿਆ ਜਿਹੜੇ ਬੱਧੇ ਹੋਏ ਕੰਮ ਕਰਦੇ ਆ ਉਹਨਾਂ ਦਾ ਕੀਤਾ ਕੰਮ ਕਿਸੇ ਅਰਥ ਨਹੀਂ ਰੱਖਦਾ। ਬੱਧਾ ਚੱਟੀ ਜੋ ਭਰੈ ਨਾ ਗੁਣ ਨਾ ਉਪਕਾਰ। ਜਿਹੜਾ ਖੈਰ ਅੱਗੇ ਸੁਣੋ, ਮਰਿਆਦਾ ਵੇਖੋ ਕਿਹੜੀ ਦ੍ਰਿੜ ਕਰਾ ਰਹੇ, ਤੇ ਮੈਂ ਬਾਣੀ ਵਿੱਚੋਂ ਸਾਰੀ ਗੱਲ ਕੋਟ ਕਰਾਂਗਾ।
ਆਪਣੇ ਸਾਹਮਣੇ ਦੂਜੀ ਚਾਦਰ ਸੁੱਚੀ ਵਿਛਾ ਕੇ ਬਾਬਾ ਦੀਪ ਸਿੰਘ ਦਾ ਆਸਣ ਲਾਉਣਾ।
ਅੱਛਾ, ਆਸਣ ਗੁਰੂ ਦਾ ਹੁੰਦਾ ਕੀ? ਜਦੋਂ ਸਿੱਖ ਨੇ ਆਸਣ ਲਾਉਣਾ, ਗੁਰੂ ਗ੍ਰੰਥ ਸਾਹਿਬ ਦਾ ਲਾਉਣਾ, ਸ਼ਬਦ ਲਾ ਸ਼ਬਦ ਦਾ ਲਾਉਣਾ, ਆਂਦਾ ਵੀ ਸੁੱਚੀ ਚਾਦਰ ਵਿਛਾਓ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਪਹਿਲੀ ਗੱਲ ਹੀ ਆ ਗੁਰਮਤਿ ਦੇ ਉਲਟਾ। ਤੁਸੀਂ ਜਪਜੀ ਸਾਹਿਬ ਪੜ੍ਹਨ ਵਾਲੇ ਰੋਜ਼ ਤੇ ਬਾਣੀ 'ਚ ਪੜ੍ਹਦੇ ਹੋ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਕਿਹੜੀ ਸੁੱਚੀ ਚਾਦਰ? ਸਾਫ਼ ਚਾਦਰ ਤੇ ਹੋ ਸਕਦੀ ਆ, ਸਾਫ਼ ਕੱਪੜੇ ਹੋ ਸਕਦੇ ਆ, ਕਦੀ ਕੋਈ ਚੀਜ਼ ਸੁੱਚੀ ਹੋਈ ਦੁਨੀਆ ਦੇ ਉੱਤੇ? ਹੋਰ ਸੁਣੋ ਬਾਣੀ ਦਾ ਵਾਕ। ਸਤਿਗੁਰੂ ਮਹਾਰਾਜ ਕੀ ਕਹਿੰਦੇ ਨੇ ਬਾਣੀ ਦੇ ਵਿੱਚ? ਕਹਿੰਦੇ ਵੀ ਪੰਡਤ ਮੈਨੂੰ ਇੱਕ ਗੱਲ ਸਮਝਾ, ਤੂੰ ਸੁੱਚੇ ਚੌਂਕੇ ਦੀ ਗੱਲ ਕਰਦਾ, ਸੁਚਮਤਾ ਦੀ ਗੱਲ ਕਰਦਾ, ਠੀਕ ਆ, ਸੁੱਚੀਆਂ ਚੀਜ਼ਾਂ ਦੀ ਗੱਲ ਕਰਦਾ ਵਾਂ, ਮੈਨੂੰ ਇਹ ਦੱਸ ਦੁਨੀਆ ਤੇ ਸੁੱਚਾ ਹੈ ਕੀ ਆ? ਕੀ ਫੁੱਲ ਸੁੱਚੇ ਆ?
ਭੌਰੇ ਬੈਠੇ ਉਹਦੇ ਉੱਤੇ। ਕੀ ਪਾਣੀ ਸੁੱਚਾ? ਉਹ ਚ ਮੱਛੀਆਂ ਵਾ, ਮੱਛੀਆਂ ਦਾ ਮਲ ਮੂਤਰ ਸਾਰਾ ਉਹਦੇ ਵਿੱਚ ਆ। ਕੀ ਇਹ ਧਰਤੀ ਸੁੱਚੀ ਆ? ਕਿੰਨੇ ਜੀਵ ਜੰਤ ਆ ਇਸ ਧਰਤੀ ਤੇ। ਤੇਰਾ ਸਰੀਰ ਸੁੱਚਾ ਵਾ? ਕਿੰਨੇ ਜਰਮ ਆ ਤੇਰੇ ਸਰੀਰ ਦੇ ਉੱਤੇ। ਸੂਤਕ ਪਾਤਕ ਦੀ ਗੱਲ ਬਾਣੀ ਵਿੱਚੋਂ ਪੜ੍ਹ ਲਓ, ਆਸਾ ਕੀ ਵਾਰ ਦੇ ਵਿੱਚੋਂ। ਕਿਹੜੀ ਕਿਹੜੀ ਜਗ੍ਹਾ ਦੁਨੀਆ ਦੀ ਐਸੀ ਐ ਸੁੱਚੀ? ਕਿਹੜੀ ਜੇ ਚਾਦਰ ਸੁੱਚੀ ਆ? ਕਿਸਾਨ ਦੇ ਖੇਤਾਂ ਦੇ ਵਿੱਚੋਂ ਕਪਾਹ ਆਈ, ਕਿੰਨੀਆਂ ਸਪਰੇਆਂ ਉਹਨੇ ਉੱਤੇ, ਕਿੰਨੇ ਕੀੜੇ ਉਹਦੇ ਉੱਤੇ ਮਰੇ। ਫਿਰ ਉਹ ਕਿਸੇ ਜੁਲਾਹੇ ਵੀਰ ਕੋਲ ਗਈ, ਉਹਨੇ ਖੱਡੀ 'ਚ ਬੁਣੀ, ਉਹਨੇ ਤੇ ਕੋਈ ਖੰਡੇ ਬਾਟੇ ਕੀ ਪੌਲ ਵੀ ਨਹੀਂ ਸ਼ਾਇਦ ਲਈ, ਉਹਨੇ ਜਿਹੜਾ ਹੈ ਉਹਨੂੰ ਬੁਣਿਆ, ਫਿਰ ਉਹ ਕਿਸੇ ਫੈਕਟਰੀ 'ਚ ਕੱਪੜਾ ਗਿਆ। ਕੀ ਕੋਈ ਦੁਨੀਆ ਤੇ ਦੁਨੀਆ ਦੀ ਚੀਜ਼, ਕੀ ਬੰਦਾ ਸੁੱਚਾ? ਖੁਦ ਸੁੱਚਾ ਬੰਦਾ? ਤੁਹਾਡੀ ਸੋਚ ਸੁੱਚੀ ਹੋ ਸਕਦੀ ਆ, ਪਰ ਤੁਸੀਂ ਚੀਜ਼ਾਂ ਸੁੱਚੀਆਂ ਨਹੀਂ ਕਰ ਸਕਦੇ। ਕੱਪੜੇ ਕਦੀ ਸੁੱਚੇ ਨਹੀਂ ਹੁੰਦੇ। ਸਤਿਗੁਰ ਦੀ ਬਾਣੀ ਦਾ ਵਾਕ ਪੜ੍ਹੋ, ਮਾਤਾ ਜੂਠੀ ਪਿਤਾ ਵੀ ਜੂਠਾ, ਜੂਠੇ ਹੀ ਫਲ ਲਾਗੇ, ਆਵੇਂ ਜੂਠੇ ਜਾਵੇਂ ਜੂਠੇ, ਜੂਠੇ ਮਰੇ ਅਭਾਗੇ, ਕਹੋ ਪੰਡਤ ਸੂਚਾ ਕਵਨ ਠਾਉ। ਹੁਣ ਇਹ ਅਜੋਕੇ ਬੰਦੇ ਕੀ ਕਹਿ ਰਿਹਾ? ਸੁਚਮਤਾ ਦੀ ਗੱਲ ਕਰ ਰਿਹਾ। ਇੱਕ ਪ੍ਰਮਾਣ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਦਿਓ ਜਿੱਥੇ ਸੁਚਮਤਾ ਨੂੰ ਮਹਾਰਾਜ ਨੇ ਪਰਵਾਨਿਆ ਹੋਵੇ ਜਾਂ ਕੋਈ ਸੁਚਮਤਾ ਹੁੰਦੀ ਹੈ, ਇਹਦਾ ਜ਼ਿਕਰ ਮਾਰ। ਸੁਚਮਤਾ ਨੂੰ ਕੰਡੈਮ ਕਰਦਿਆਂ ਬਹੁਤ ਬੇਅੰਤ ਸ਼ਬਦ ਆਸਾ ਕੀ ਵਾਰ ਪੜ੍ਹ ਲਓ, ਕਿਉਂਕਿ ਉਧਰ ਸਾਡੀ ਬੁੱਧੀ ਨੂੰ ਆਉਣ ਨਹੀਂ ਨਾ ਦੇਣਾ ਵੀ ਸੁਖਮਨੀ ਸਾਹਿਬ ਦਾ ਚੁਪਹਿਰਾ ਕੱਟਦੇ ਆ ਨਾ, ਉਹਦੀ ਅਪਰਸ ਵਾਲੀ ਪੌੜੀ ਦੇ ਅਰਥ ਪੜ੍ਹੋ ਵੀ ਅਪਰਸ ਕਿਹਨੂੰ ਕਹਿੰਦੇ ਆ।
ਘਰ ਕੱਟਣਾ ਹੋਵੇ, ਜੋਤ ਜਗਾਉਣੀ ਹੈ। ਹੁਣ ਮੋਬਾਈਲ।
ਸਿੱਖ ਰਹਿਤ ਮਰਿਆਦਾ 'ਚ ਲਿਖਿਆ ਵਾ ਵੀ ਜੋਤਾਂ ਜਗਾਉਣੀਆਂ, ਟੱਲ ਖੜਕਾਉਣੇ ਮਨਮਤ ਆ। ਆਸਣ ਕਿਹਦਾ ਲਾਉਣਾ? ਆਸਣ ਗੁਰੂ ਦਾ ਹੁੰਦਾ ਕਿ ਇੱਕ ਤਸਵੀਰ ਦਾ ਹੁੰਦਾ ਕਾਲਪਨਿਕ? ਕੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤਸਵੀਰਾਂ ਦੀ ਪੂਜਾ ਦੀ ਗੱਲ ਕਰਦੀ ਆ? ਤੁਹਾਨੂੰ ਕਿਹਨੇ ਕਹਿ ਦਿੱਤਾ ਵੀ ਉਹ ਸਰੂਪ ਬਾਬਾ ਦੀਪ ਸਿੰਘ ਦਾ ਹੀ ਆ? ਤੇ ਦੂਜੀ ਗੱਲ, ਆਸਣ ਕੇਵਲ ਗੁਰੂ ਦਾ, ਕੇਵਲ ਗੁਰੂ ਗ੍ਰੰਥ ਸਾਹਿਬ ਦਾ, ਹੋਰ ਕਿਸੇ ਦਾ ਆਸਣ ਨਹੀਂ। ਫਿਰ ਅੱਗੇ ਇਹਨੇ ਸਾਰੀ ਗੱਲ ਕਰ ਦੇਣੀ ਆ ਕਿ ਉੱਥੇ ਫਿਰ ਤੁਸੀਂ ਦੇਗ ਰੱਖੋ, ਫਿਰ ਤੁਸੀਂ ਇੰਨੀਆਂ ਇੰਨੇ ਜਪਜੀ ਪੜ੍ਹ ਲਓ, ਆਹ ਕਰ ਲਓ, ਉਹ ਕਰ ਲਓ। ਇਹ ਕਿਹੜੀ ਮਰਿਆਦਾ ਵਾ, ਕਿੱਥੋਂ ਲੈ ਕੇ ਆਂਦੀ ਆ? ਸਾਡਾ ਤੇ ਸਵਾਲ ਹੀ ਬਸ ਇੰਨਾ। ਸੋ ਤੁਸੀਂ ਭੱਜ ਨਹੀਂ ਸਕਦੇ ਇਹ ਗੱਲ ਕਹਿ ਕੇ ਕਿ ਵੇਖੋ ਜੀ ਇਹ ਬਾਣੀ ਪੜ੍ਹਨ ਤੋਂ ਰੋਕਦੇ। ਅਸੀਂ ਤੇ ਬਾਣੀ ਦਾ ਪ੍ਰਚਾਰ ਕਰਨ ਵਾਲੇ ਬੰਦੇ ਆ। ਮੈਂ ਤਾਂ ਤੁਹਾਨੂੰ ਬਾਣੀ ਸੁਣਾ ਰਿਹਾ, ਪੜ੍ਹੀ ਆ ਤੇ ਸੁਣਾ ਰਿਹਾ ਨਾ। ਬੇਨਤੀ ਆ ਮੈਂ ਇਹਨਾਂ ਚੁਪਹਿਰਿਆਂ ਦੇ ਮਾਲਕਾਂ ਨੂੰ, ਮੈਂ ਆਮ ਸੰਗਤ ਦੀ ਗੱਲ ਨਹੀਂ ਕਰ ਰਿਹਾ, ਉਹ ਮੈਨੂੰ ਚਲੋ ਗਾਲਾਂ ਵੀ ਕੱਢ ਲੈਣ। ਬਹੁਤ ਵੀਰਾਂ ਭੈਣਾਂ ਨੇ ਵੈਸੇ ਐਪਰੀਸ਼ੀਏਟ ਕੀਤਾ, ਕੋਈ ਗੱਲ ਨਹੀਂ, ਅਸੀਂ ਮਾਨ ਅਪਮਾਨ ਦੇ ਚੱਕਰ ਤੇ ਨਹੀਂ ਫਸਣਾ ਚਾਹੀਦਾ ਬੰਦੇ ਨੂੰ, ਹੋ ਸਕਦਾ ਵੱਧ ਜਾਣੇ ਗਾਲਾਂ ਕੱਢ ਲੈਣ। ਗੁਰੂ ਤੇ ਭਰੋਸਾ ਰੱਖ ਕੇ ਕਹਿਣਾ, ਜਿਹੜੇ ਮਰਜ਼ੀ ਟੀਵੀ ਚੈਨਲ ਉੱਤੇ ਗੁਰਬਾਣੀ ਦੇ ਵਿੱਚੋਂ ਮੈਨੂੰ ਗੱਲਾਂ ਦਾ ਜਵਾਬ ਤੁਸੀਂ ਦੇ ਦਿਓ। ਬਾਣੀ ਪੜ੍ਹੋ, ਸਵੇਰੇ ਸ਼ਾਮ ਪੜ੍ਹੋ। ਹੁਣ ਵੈਸੇ ਕਈ ਵੀਰਾਂ ਭਰਾਵਾਂ ਨੇ ਕਿਹਾ ਵਾ ਵੀ ਅਸੀਂ ਹੁਣ ਸਵੇਰੇ ਸ਼ਾਮ ਬਾਣੀ ਪੜ੍ਹਿਆ ਗਏ। ਸੋ ਵੀਰੋ ਭਰਾਓ, ਸੁਚੇਤ ਹੋਵੋ, ਸਿਆਣੇ ਬਣੋ। ਉੱਥੇ ਜਿਹੜੇ ਪੰਜਾਬ 'ਚ ਬੈਠੇ ਆ ਉਹਨਾਂ ਨੂੰ ਕੈਨੇਡਾ ਭੇਜਣ ਦੇ ਨਾਂ ਤੇ ਇਹ ਸਾਰਾ ਕੁਝ ਕਰਾਈ ਜਾ ਰਿਹਾ ਆ, ਸ਼ੋਸ਼ਣ ਹੋ ਰਿਹਾ ਉਹਨਾਂ ਦਾ। ਜਿਹੜੇ ਇੱਥੇ ਬੈਠੇ ਆ ਉਹਨੂੰ ਪੀਆਰ ਦੇ ਨਾਂ ਤੇ ਕਰਵਾਈ ਜਾ ਰਹੇ ਆ। ਸੋ ਇਹਨਾਂ ਦੀਆਂ ਦੁਕਾਨਦਾਰੀਆਂ ਤੇ ਸਾਰੇ ਬੰਨੇ ਚੱਲ ਰਹੀਆਂ। ਕੋਈ ਮਰਿਆਦਾ ਨਹੀਂ ਹੈਗੀ ਚੁਪਹਿਰੇ ਦੀ, ਕੱਖ ਨਹੀਂ ਹੈਗਾ। ਜਿਹੜਾ ਜਾਣਾ ਚਾਹੁੰਦਾ ਚਲੇ ਜੇ, ਪਰ ਇਹਨੂੰ ਤੁਸੀਂ ਗੁਰਮਤ ਨਾ ਕਹੋ, ਇਹ ਗੁਰਮਤ ਨਹੀਂ ਹੈ। ਸੋ ਧੰਨਵਾਦ ਜੀ ਸਾਰਿਆਂ ਦਾ, ਭੁੱਲਾਂ ਚੁੱਕਾਂ ਦੀ ਮੈਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।